ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਹੁਣ ਜਿਵੇਂ ਸੀਜ਼ਨ ਚੱਲਣ ਡਿਆ ਜੀ ਝੋਨੇ ਦੀ ਵਾਢੀ ਦਾ, ਤੇ ਲੱਗੇ ਹੋਏ ਆ ਜੀ ਮਸ਼ੀਨਰੀ ਰਿਪੇਅਰ ਕਰਨ। ਜਿਵੇਂ ਆਹ ਟੋਕਾ ਸੀਗਾ, ਮੁੱਢ ਲੱਗੇ ਸੀ ਵੱਢਣ ਤੇ ਇਹਦੀ ਥੋੜ੍ਹੀ ਜਿਹੀ ਅਲਾਈਨਮੈਂਟ ਆਊਟ ਸੀ ਕਟਰ ਦੀ, ਤੇ ਉਹ ਹੁਣ ਕੀਤਾ ਸਿੱਧਾ। ਅੱਜ ਵੱਢਾਂਗੇ, ਮੁੱਢ ਮੱਢ ਵੱਢ ਕੇ ਫਿਰ ਚੁੱਕਾਂਗੇ ਬੇਲਰ ਨਾਲ। ਇੱਧਰ ਟਰਾਲਾ ਵੀ ਆਪਣਾ ਹੋ ਗਿਆ ਰੈਡੀ ਸਾਰਾ, ਬਿਲਕੁਲ ਤਿਆਰ ਹੈ। ਜਾਲੀ ਅੱਜ ਆ ਜਾਏਗੀ, ਇਹਨੂੰ ਜਾਲੀ ਲਾ ਕੇ ਤੇ ਤਿਆਰ ਹੋ ਜਾਏਗਾ। ਸੋ ਹੋਰ ਵੀ ਜਿੰਨੀ ਮਸ਼ੀਨਰੀ ਆਪਣੇ ਕੋਲ, ਜਿਨ੍ਹਾਂ ਦੀ ਕੋਈ ਰਿਪੇਅਰ ਰਹਿੰਦੀ ਹੈ ਟਰੈਕਟਰਾਂ ਦੀ ਥੋੜ੍ਹੀ ਬਹੁਤੀ, ਉਹ ਵੀ ਸਾਰੀ ਕਰੀ ਜਾਂਦੇ ਆਂ। ਇਹਦੇ ਟਾਇਰ ਵੀ ਕਰਤੇ ਅੱਜ ਆਰਡਰ, ਅੱਜ ਕੱਲ੍ਹ 'ਚ ਆ ਜਾਣਗੇ, ਇਹਦੇ ਟਾਇਰ ਪੈ ਜਾਣਗੇ ਅਗਲੇ। ਤੇ ਬਾਕੀ ਸਰਵਿਸ ਸੁਰਵਿਸ ਹੋ ਗਈ ਆ ਸਾਰੇ ਟਰੈਕਟਰਾਂ ਦੀ, ਆਪਣੇ ਵੱਲੋਂ ਤਾਂ ਰੈਡੀ ਕਰਕੇ ਖਿਲਾਰੇ ਨੇ। ਤੇ ਹੋਰ ਬਸ ਆਹ ਛੋਟੇ ਮੋਟੇ ਕਮ ਜਿਹੜੇ ਸੀਗੇ ਨਿਕਲ ਗਿਆ ਸਾਰੇ, ਕਿਉਂਕਿ ਸੀਜ਼ਨ ਦੇ ਵਿੱਚ ਕੋਈ ਬ੍ਰੇਕ ਡਾਊਨ ਆ ਜਾਏ ਨਾ ਕੋਈ ਮਸ਼ੀਨਰੀ ਦੀ, ਬੜੀ ਦਿੱਕਤ ਹੋ ਜਾਂਦੀ ਆ। ਤੇ ਉਹਨਾਂ ਤੋਂ ਪਹਿਲਾਂ ਪਹਿਲਾਂ ਰਿਪੇਅਰ ਹੋ ਜੇ ਸਾਰੀ ਤੇ ਫਿਰ ਸੀਜ਼ਨ ਸੌਖਾ ਲੱਗ ਜਾਂਦਾ। ਆਹ ਵੀ ਸਾਰਾ ਧੋ ਧਾ ਕੇ ਕਰਤਾ ਸਾਈਡ ਤੇ। ਤੇ ਇੱਧਰ ਆ ਇੱਕ ਆਪਣਾ 744 ਸੀਗਾ, ਇਹਦੇ ਰਿਮਾਂ ਦੇ ਨੱਕੇ ਜਿਹੜੇ ਨਾ ਵੈਲਡਿੰਗ ਕਰੈਕ ਹੋ ਗਈ ਸੀ। ਆਹ ਸਾਰੀ ਵੈਲਡਿੰਗ ਹੋ ਗਈ ਸੀ ਕਰੈਕ, ਤੇ ਇਹਨੂੰ ਹੁਣ ਪੁੱਟ ਕੇ ਤੇ ਦੁਬਾਰਾ ਕਰਾਂਗੇ ਵੈਲਡਿੰਗ ਇਹਦੀ, ਕਿਉਂਕਿ ਆਲੂ ਲਾਉਣ ਵਾਲੀ ਮਸ਼ੀਨ ਤੇ ਇਹਨੇ ਹੀ ਚੱਲਣਾ ਹੈ। ਤੇ ਉਹਦਾ ਮਸ਼ੀਨ ਵਜ਼ਨ ਬੜਾ, ਝਟਕਾ ਹੁੰਦਾ, ਫਿਰ ਉਹ ਝਟਕਾ ਬਹੁਤ ਦਿੰਦੀ ਆ, ਫਿਰ ਦਿੱਕਤ ਹੋ ਜਾਂਦੀ ਆ। ਆਹ ਸਾਰੀ ਵੈਲਡਿੰਗ ਵੁਲਡਿੰਗ ਕਰਕੇ ਇਹਨੂੰ ਅੱਜ ਕਰ ਦਿਆਂਗੇ ਓਕੇ। ਇੱਧਰ ਹੈਰੋਆਂ ਦਾ ਵੀ ਚੱਲੀ ਜਾਂਦਾ ਕੰਮ। ਇੱਕ ਆਹ ਛੋਟੀ ਹੈਰੋ, ਇਹ ਵੀ ਕਰਤੀ ਸੀ ਰਿਪੇਅਰ। ਤੇ ਆਹ ਹੈਗੀ ਹੈ ਜੀ ਆਪਣੀ 28 ਦੀ ਹੈਰੋ, ਇਹਦਾ ਬੈਰਿੰਗ ਟੁੱਟ ਗਿਆ ਸੀ। ਕਾਫੀ ਟਾਈਮ ਕੱਢ ਗਿਆ, 7-8 ਸਾਲ ਕੱਢ ਗਿਆ ਬੈਰਿੰਗ ਇਹਦਾ। ਤੇ ਗਰੀਸ ਨਹੀਂ ਕੀਤੀ ਪਿਛਲੇ ਸਾਲ ਬੰਦਿਆਂ ਤੇ, ਤਾਂ ਕਰਕੇ ਦਿੱਕਤ ਆ ਗਈ ਥੋੜ੍ਹੀ ਜਿਹੀ, ਬੈਰਿੰਗ ਟੁੱਟ ਗਿਆ ਸੀ ਇਹਦਾ। ਤੇ ਅੱਜ ਇਹ ਵੀ ਹੋ ਗਈ ਓਕੇ, ਇਹ ਵੀ ਰਿਪੇਅਰ ਹੋ ਗਈ ਆ, ਬੈਰਿੰਗ ਬੂਰਿੰਗ ਇਹਦਾ ਆ ਗਿਆ, ਬਸ ਹੁਣ ਪਾ ਕੇ ਇਹਨੂੰ ਚਾਲੂ ਕਰ ਦਿੰਦੇ ਆਂ। ਇੱਧਰ ਇਹ ਸਾਡਾ ਲੋਡਰ, ਸਾਈਲੇਜ ਦਾ ਕੰਮ ਹੋ ਗਿਆ ਖਤਮ, ਤੇ ਇਹਨੂੰ ਵੀ ਹੁਣ ਧੋ ਧਾ ਕੇ ਕਰ ਦਿੰਦੇ ਸਾਈਡ ਤੇ।